ਸਤਿ ਸ੍ਰੀ ਅਕਾਲ ਜੀ। ਆਹ ਵੀਰ ਹੋਣੀ ਨੇ ਜਿਹੜੇ, ਇਹਨਾਂ ਨੂੰ ਤੁਸੀਂ ਦੇਖਦੇ ਹੋ ਵੀ ਇਹ ਜਿਹੜੀ ਆਪਣੀ ਇਹ ਫੈਮਿਲੀ ਹੈ, ਤਿੱਕੜੀ ਦੇ ਨਾਮ ਤੇ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਇਸ ਵੀਰ ਦਾ ਜਦੋਂ ਪਹਿਲਾਂ ਪਿਓ ਸੀਗਾ, ਉਹਨਾਂ ਦੀ ਡੈਥ ਹੋ ਗਈ, ਤੁਹਾਨੂੰ ਪਤਾ ਹੀ ਹੈ, ਉਦੋਂ ਵੀ ਇਹਨਾਂ ਤਿੰਨਾਂ ਦੀ ਤਿੱਕੜੀ ਸੀ ਤੇ ਬਹੁਤ ਜ਼ਿਆਦਾ ਇਹਨਾਂ ਨੇ ਤਰੱਕੀ ਪਾਈ ਹੈ। ਤੇ ਹੁਣ ਇਹਨਾਂ ਦਾ ਵਿਆਹ ਹੋ ਗਿਆ ਸੀ ਤੇ ਇਹਨਾਂ ਦੀ ਵਾਈਫ ਵੀ ਇਹਨਾਂ ਦੇ ਨਾਲ ਹੈ, ਜਿਹੜੀ ਫਨੀ ਵੀਡੀਓ ਬਣਾਉਂਦੀ ਹੈ ਤੇ ਇਸ ਦੇ ਨਾਲ ਹੀ ਇਹ ਬਲੌਗ ਵੀ ਬਣਾਉਂਦੇ ਨੇ। ਬਹੁਤ ਜ਼ਿਆਦਾ ਫੇਮਸ ਹੋ ਰਹੇ ਨੇ। ਥੋੜੇ ਦਿਨ ਪਹਿਲਾਂ ਹੀ ਇਸ ਵੀਰ ਨੇ ਬਲੌਗ ਪਾਇਆ ਸੀਗਾ, ਉਹਦੇ ਵਿੱਚ ਕੱਪੜੇ ਸਟਿਚ ਕਰਨ ਲੱਗਿਆ ਪਿਆ ਸੀ, ਜਿਹਦੇ ਕਰਕੇ ਇਸ ਨੂੰ ਬਹੁਤ ਸਾਰੇ ਕਮੈਂਟ ਆਏ ਵੀ ਭਾਬੀ ਨੇ ਤੈਨੂੰ ਡਰਾ ਡਰਾ ਕੇ ਹੁਣ ਕੱਪੜੇ ਸਟਿਚ ਕਰਨ ਲਾ ਲਿਆ, ਇਸ ਦੇ ਕੰਨ ਖਿੱਚ ਕੇ ਰੱਖੋ ਭਾਬੀ ਜੀ, ਇਸ ਨੂੰ ਕੰਮ ਲਾਈ ਰੱਖਿਆ ਕਰੋ। ਇਸ ਤਰ੍ਹਾਂ ਦੇ ਕਮੈਂਟ ਨੇ ਜੀ ਜਿਹੜੇ ਇਹਨਾਂ ਨੂੰ ਬਹੁਤ ਜ਼ਿਆਦਾ ਆਉਂਦੇ ਨੇ ਤੇ ਇਹਨਾਂ ਨੂੰ ਆਪਣੀ ਆਡੀਅੰਸ ਵੱਲੋਂ ਬਹੁਤ ਜ਼ਿਆਦਾ ਪਿਆਰ ਹੈ ਜਿਹੜਾ ਮਿਲ ਰਿਹਾ ਹੈ। ਇਸ ਵੀਰ ਨੇ ਇੱਕ post ਵੀ ਪਾਈ ਸੀ, ਜਿਸ ਦੇ ਵਿੱਚ ਕਿਹਾ ਸੀ ਵੀ ਮੈਂ ਜਿਹੜਾ ਕਰਜ਼ਾ ਹੈ ਆਪਣਾ ਹੁਣ ਆਪਣੀ ਮਿਹਨਤ ਦੇ ਸਦਕਾ ਸਾਰਾ ਉਤਾਰ ਦਿੱਤਾ ਏ ਤੇ ਹੁਣ ਅਸੀਂ ਬਹੁਤ ਵਧੀਆ ਆਪਣੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਜਿਉਂਦੇ ਹਾਂ। ਇਸ ਦੇ ਨਾਲ ਹੀ ਕੁਝ ਕੁ ਲੋਕ ਹੁੰਦੇ ਆ ਜਿਹੜੇ ਇਹਨਾਂ ਨੂੰ ਤੰਗ ਕਰਨ ਵਾਲੇ ਹੁੰਦੇ ਨੇ ਤੇ ਉਹਨਾਂ ਨੇ ਕਮੈਂਟ ਵੀ ਕੀਤੇ ਸੀ ਵੀ ਤੂੰ ਆਪਣੀ ਘਰ ਵਾਲੀ ਨੂੰ ਚੱਜ ਦੇ ਸੂਟ ਨੇ ਜਿਹੜੇ ਸਵਾ ਦਿਆ ਕਰ, ਇਸ ਤੇ ਬਿਲਕੁਲ ਸਿੱਧੇ ਸਾਦੇ ਕੱਪੜੇ ਨੇ ਜਿਹੜੇ ਪਾਏ ਹੁੰਦੇ ਨੇ ਤੇ ਹੁਣ ਵਿਆਹੀ ਹੈ। ਇਸ ਦੇ ਨਾਲ ਹੀ ਇਦਾਂ ਦੇ ਜਿਹੜੇ ਫੈਨ ਨੇ ਇਹਨਾਂ ਦੇ, ਉਹ ਇਸ ਦੀ ਸਪੋਰਟ ਬਹੁਤ ਹੀ ਜ਼ਿਆਦਾ ਕਰਦੇ ਨੇ ਤੇ ਨੈਗੇਟਿਵ ਕਮੈਂਟ ਨੇ ਜਿਹੜੇ ਉਹ ਆਪਣੇ ਆਪ ਹੀ ਪਿੱਛੇ ਰਹਿ ਜਾਂਦੇ ਨੇ। ਪਹਿਲਾਂ ਪਹਿਲਾਂ ਜਦੋਂ ਇਸ ਦੀ ਘਰਵਾਲੀ ਇਸ ਦੇ ਨਾਲ ਵੀਡੀਓਜ਼ ਬਣਾਉਣ ਲੱਗੀ ਤੇ ਉਸ ਤੇ ਉਸ ਸਮੇਂ ਬਹੁਤ ਜ਼ਿਆਦਾ ਨੈਗੇਟਿਵ ਕਮੈਂਟ ਆਉਂਦੇ ਸੀ ਵੀ ਇਹਨੇ ਘਰ ਵਾਲੀ ਨੂੰ ਵੀ ਇਹੀ ਕੰਮਾਂ ਦੇ ਵਿੱਚ ਲਾ ਲਿਆ, ਇਹ ਘਰ ਕਿੱਥੇ ਸਾਂਭੂਗੀ। ਪਰ ਇਹਨਾਂ ਨੇ ਹੌਲੀ ਹੌਲੀ ਆਪਣੀ ਮਿਹਨਤ ਸਦਕਾ ਸਭ ਕੁਝ ਕਰਕੇ ਦਿਖਾ ਦਿੱਤਾ ਏ। ਇਸ ਦੀ ਮਾਂ ਨੇ ਵੀ ਕਿਹਾ ਸੀ ਵੀ ਮੈਂ ਆਪਣੀ ਨੂੰਹ ਨੂੰ ਰਾਣੀ ਬਣਾ ਕੇ ਰੱਖੂੰਗੀ, ਸੋ ਉਹ ਵੀ ਸਾਬਿਤ ਹੋ ਗਿਆ ਵੀ ਇਸਨੇ ਆਪਣੀ ਨੂੰਹ ਨੂੰ ਕਿੰਨਾ ਸੋਹਣਾ ਪਿਆਰ ਦੇ ਨਾਲ ਰੱਖਿਆ ਹੋਇਆ ਏ। ਇਹਨਾਂ ਦੇ ਬਲੌਗ ਨੇ ਜਿਹੜੇ ਜੇਕਰ ਤੁਸੀਂ ਦੇਖੋਗੇ ਤਾਂ ਉਸ ਦੇ ਵਿੱਚ ਵੀ ਤੁਹਾਨੂੰ ਇਹ ਸਾਰਾ ਪਰਿਵਾਰ ਹੈ ਜਿਹੜਾ ਹੱਸਦਾ ਨੱਸਦਾ ਹੀ ਨਜ਼ਰ ਆਵੇਗਾ। ਇਸ ਦੇ ਨਾਲ ਹੀ ਇਸ ਤੋਂ ਪਤਾ ਲੱਗ ਜਾਂਦਾ ਵੀ ਇਹ ਪਰਿਵਾਰ ਹੈ ਜਿਹੜਾ ਬਹੁਤ ਹੀ ਖੁਸ਼ੀਆਂ ਵਾਲਾ ਹੈ ਤੇ ਹਾਸੇ ਠੱਠਿਆਂ ਵਾਲਾ ਹੈ। ਇਹਨਾਂ ਦੀ ਤਿੱਕੜੀ ਹੈ ਜਿਹੜੀ ਫਿਰ ਤੋਂ ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਆਉਂਦੀ ਹੈ ਤੇ ਇਸ ਦੀ ਵਾਈਫ ਹੈ ਜਿਹੜੀ ਘਰ ਦੇ ਸਾਰੇ ਕੰਮ ਕਰਦੀ ਹੈ ਤੇ ਸਟਿਚਿੰਗ ਵਗੈਰਾ ਦੇ ਕੰਮ ਵੀ ਇਸ ਨੂੰ ਸਾਰੇ ਆਉਂਦੇ ਹਨ। ਇਸ ਤਰ੍ਹਾਂ ਇਹਨਾਂ ਨੇ ਸਾਬਿਤ ਕਰਤਾ ਵੀ ਘਰ ਕਿੱਦਾਂ ਸਾਂਭਿਆ ਜਾਂਦਾ ਏ। ਇਹ ਜ਼ਰੂਰੀ ਨਹੀਂ ਹੁੰਦਾ ਕਿ ਵੀਡੀਓ ਬਣਾਉਣ ਵਾਲੇ ਬੰਦੇ ਘਰ ਨਹੀਂ ਸਾਂਭ ਸਕਦੇ, ਘਰ ਸਾਂਭ ਵੀ ਸਕਦੇ ਨੇ, ਪਰ ਇਹਨਾਂ ਨੇ ਸਾਬਿਤ ਕਰਕੇ ਦਿਖਾਇਆ ਏ। ਇਸ ਦੀ ਘਰ ਵਾਲੀ ਨੇ ਬਹੁਤ ਸੋਹਣਾ ਘਰ ਸੰਭਾਲਿਆ ਹੈ, ਆਪਣੀ ਸੱਸ ਨਾਲ ਵੀ ਵਧੀਆ ਬਣਾ ਕੇ ਰੱਖਦੀ ਹੈ ਤੇ ਆਪਣੇ ਹਸਬੈਂਡ ਦੇ ਨਾਲ ਵੀ।